ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਆਪਾਂ M29 ਵਾਲੀ ਝੋਟੀ ਚੈੱਕ ਪਾਸ ਕਰਾ ਰਹੇ ਹਾਂ ਡਾਕਟਰ ਸਾਹਿਬ ਤੋਂ, ਤੇ ਇਹ ਚੈੱਕ ਪਾਸ ਕਰਾਉਣਾ ਲਾਜ਼ਮੀ ਆ, ਕਿਉਂਕਿ ਪਹਿਲਾਂ ਵਾਲੇ ਸਮੇਂ 'ਚ ਤਾਂ ਚਲੋ ਬੰਦਾ ਨਹੀਂ ਕਰਾਉਂਦਾ। ਅੱਜ ਕੱਲ੍ਹ ਮਹਿੰਗੀ ਫੀਡ ਹੋਣ ਦੇ ਕਾਰਨ ਜਾਂ ਮਹਿੰਗੇ ਪਸ਼ੂ ਹੋਣ ਦੇ ਕਾਰਨ ਚੈੱਕ ਪਾਸ ਜ਼ਰੂਰੀ ਆ, ਕਿਉਂਕਿ ਕਈ ਵਾਰ ਖਾਲੀ ਪਸ਼ੂ ਹੁੰਦਾ ਹੈਗਾ, ਆਪਾਂ ਖੁਰਾਕ ਦੇਈ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਅੱਜ ਅਸੀਂ ਚੈੱਕ ਕਰਾ ਰਹੇ ਹਾਂ। ਡਾਕਟਰ ਸਾਹਿਬ, ਤੁਸੀਂ ਦੱਸੋ ਜੀ, ਕਿੱਦਾਂ ਲੱਗੀ ਜੀ?
ਪੋਜ਼ਿਟਿਵ ਹੈ ਜੀ।
ਅੱਛਾ ਜੀ। ਇਹ ਸਾਨੂੰ ਅੱਜ ਬੜੀ ਖੁਸ਼ੀ ਹੋਈ ਕਿ ਜੋ ਡਾਕਟਰ ਸਮਿਤ ਗੁੱਜਰ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪਣੇ ਘਰ ਸਭ ਤੋਂ ਪਹਿਲਾਂ CRB ਦਾ 4354 ਦਾ ਸੀਮਨ ਲਾਇਆ ਸੀ। ਉਹਨਾਂ ਨੇ ਸਪੈਸ਼ਲ ਗੱਡੀ ਲੈ ਕੇ ਆਪਣੇ ਕੋਲੇ ਆਏ ਸੀ ਤੇ ਤਿੰਨ ਸੀਮਨ ਭਰੇ ਸੀ, ਤੇ ਜੋ ਅੱਜ ਸਾਡੀ ਮਿਹਨਤ ਪੱਲੇ ਪੈ ਗਈ, 3 ਮਹੀਨਿਆਂ ਤੋਂ ਪਾਸ ਹੋ ਗਈ। ਆਉਣ ਵਾਲੇ ਸਮੇਂ 'ਚ ਆਪਾਂ ਇਹਦਾ ਬੱਚਾ ਵੀ ਦਿਖਾਵਾਂਗੇ ਕਿੱਦਾਂ ਦਾ ਆਇਆ ਜੀ। ਤੇ ਦੇਖੋ, ਇਹਦੇ ਵਿੱਚ ਸਭ ਤੋਂ ਵੱਡੀ ਮਿਹਨਤ ਆ ਡਾਕਟਰ ਆਪਣਾ ਸਲੀਮ ਖਾਨ ਦੀ, ਜੋ ਵੀਰ ਆਪਣੇ ਘਰੇ ਲੰਬੇ ਸਮੇਂ ਤੋਂ ਕੰਮ ਕਰਦਾ ਰਿਹਾ ਹੈਗਾ, ਤਾਂ ਆਪਾਂ ਨੂੰ ਇਹਦੇ ਉੱਪਰ ਪੂਰਾ ਵਿਸ਼ਵਾਸ ਆ। ਜਿੰਨੇ ਪਸ਼ੂਆਂ ਦੇ ਸੀਮਨ ਲਾਇਆ ਤਾਂ ਇੱਕੋ ਵਾਰੀ ਲਾਉਂਦੇ ਆ, ਉਹੀ ਕਨਸੀਵ ਕਰ ਜਾਂਦੀਆਂ ਨੇ। ਤੇ ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।